ਚਲਾਈ ਨਹੀਂ ਹੈਗੀ ਬੋਲੀ ਜੀ ਨੇ। ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Mr PENDU JODI। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਾਂ ਹੋ ਗਏ ਸਾਰੇ ਤਿਆਰ ਤੇ ਹੁਣ ਹੈ ਬਰਾਤ ਗਈ ਆ ਤੇ ਅਨੰਦ ਕਾਰਜ ਦੀ ਹੈਗੀ ਆ ਤਿਆਰੀ। ਤੇ ਦਿਖਾਉਂਦੇ ਹਾਂ ਤੁਹਾਨੂੰ ਆਪਣੇ ਤਿਆਰ ਹੋਏ ਮਹਿਮਾਨ। ਤੇ
ਆਪਾਂ ਤਾਂ ਪੰਛੀ ਹੈ।
ਆ ਗਿਆ ਮੇਰਾ ਭਰਾ ਭਰਜਾਈ ਫੌਜੀ।
ਹੈ ਆ ਗਏ ਬੱਬੂ ਤੇ। ਨਹੀਂ, ਇਹ ਮੈਂ ਹੁਣ ਤਾਂ ਨਹੀਂ ਵਿਚੋਲੇ ਨਾਲ ਗੱਲ।
ਗੁਰੂ ਘਰ ਅਨੰਦ ਕਾਰਜ ਦੀ ਹੈਗੀ ਹੈਗੀ ਤਿਆਰੀ, ਬਰਾਤ ਗਈ ਪਹੁੰਚ ਤੇ ਦਿਖਾਉਂਦੇ ਆਂਗੇ ਤੁਹਾਨੂੰ ਫਿਰ ਹਨਾ ਅਨੰਦ ਕਾਰਜ। ਬਣੇ ਰਹੋ ਤੁਸੀਂ ਸਾਡੀ ਵੀਡੀਓ ਦੇ ਨਾਲ।
ਮੰਡਾਲੀ ਦਾ ਵਿਆਹ।
ਇਹ ਹੈਗਾ ਪਿੰਡ ਬੁਢਲਾਡੇ ਕੋਲੇ ਮੰਡਾਲੀ, ਬੈਲੀਆਂ ਦਾ ਪਿੰਡ ਹੈ ਇਹ।
ਹੂੰ।
ਲੋ ਜੀ, ਆਪਣੇ ਭਾਈ ਚੱਲ ਪਏ ਗੁਰੂ ਘਰ।
ਹੂੰ, ਨਾ ਠੀਕ ਹੈ।
ਇੱਥੇ ਹੈਗੀ ਹੈ ਜੀ।
ਇੱਥੇ ਤਾਂ ਨਹੀਂ ਹੋਣੇ।
ਕਰਨਾ ਜੋਤੀ ਦਾ ਪਤਾ ਨਹੀਂ। ਹਾਂਜੀ, ਆਪਾਂ ਚੱਲਾਂਗੇ ਗੁਰੂ ਘਰ।
ਕਿੱਥੇ ਜਾਣਾ ਹੁਣ ਆਪਾਂ?
ਓਏ ਗਾਜਨ, ਬਾਏ ਕਰੀ ਇਹਦੇ ਵਿੱਚ, ਬਾਏ ਕਰੀ ਪੁੱਤ, ਬਾਏ। ਲੋ ਜੀ, ਆਪਾਂ ਪਹੁੰਚ ਗਏ ਗੁਰੂ ਘਰ। ਹੁਣ ਰਸਮ ਅਨੰਦ ਕਾਰਜ ਦੀ ਤੇ ਇੱਧਰ ਬਰਾਤ ਵੀ ਹਨਾ ਪਹੁੰਚ ਗਈ। ਹੁਣ ਅਨੰਦ ਕਾਰਜ ਦੀ ਤਿਆਰੀ ਹੈ ਜੀ। ਦਿਖਾਉਂਦੇ ਆਂਗੇ ਆਪਾਂ ਨਾ ਤੁਹਾਨੂੰ ਅਨੰਦ ਕਾਰਜ। ਲੋ ਜੀ, ਆਪਾਂ ਪਹੁੰਚ ਗਏ ਗੁਰੂ ਘਰ।
ਤੇਰੀ ਮੰਮੀ ਨੂੰ ਆਂਦਾ ਸੀ ਇਹਦੀ।
ਫਿਰ।
ਅਰਦਾਸ ਹੋਣੀ ਹੈ, ਉਸ ਤੋਂ ਬਾਅਦ ਹੁਕਮਨਾਮਾ, ਫਿਰ ਪੱਲੇ ਦੀ ਰਸਮ ਹੋਣੀ ਹੈ, ਉਸ ਤੋਂ ਬਾਅਦ ਲਾਵਾਂ। ਸੁਖ ਦਾਤਾ ਭੈ ਭੰਜਨ, ਤਿਸ ਆਗੈ ਅਰਦਾਸ। ਮਿਹਰ ਕਰੇ ਗੁਰ ਤਾ ਕੀ ਸਰਨੀ ਪਾਈਐ। ਦਰਸ਼ਨ ਭੇਟਤ ਹੋਤ ਆਨੰਦਾ, ਦੁਖ ਗਿਆ ਹਰ ਗਾਈਐ। ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾ ਕੀ ਸਰਨੀ ਪਾਈਐ। ਦਰਸ਼ਨ ਭੇਟਤ ਹੋਤ ਆਨੰਦਾ, ਦੁਖ ਗਿਆ ਹਰ ਗਾਈਐ। ਹਰ ਪਹਿਲੜੀ ਲਾਭ ਪਰ ਬਿਰਤੀ, ਕਰਮ ਦ੍ਰਿੜਾਇਆ ਵੇਲੇ ਰਾਮ ਜੀਆ। ਬਾਣੀ ਬਾਰਹਮਾਹ ਵੇਦ ਧਰਮ ਦ੍ਰਿੜਾਓ, ਪਾਪ ਤਜਾਇਆ ਬਲ ਰਾਮ ਜੀਓ। ਧਰਮ ਦ੍ਰਿੜਾ ਹਰ ਨਾਮ ਧਿਆਉ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ, ਰਾਮ ਕਾਜ ਰਚਾਇਆ। ਪਾਇਆ ਪਰ ਅਬਿਨਾਸੀ। ਚਲੋ ਭਾਈ। ਹਰ ਚੌਥੜੀ ਲਾਭ, ਮਨ ਸਹਿਜ ਪਿਆਰ ਪਾਇਆ ਬਲ ਰਾਮ ਜੀਆ। ਗੁਰਮੁਖ ਮਿਲਿਆ ਸਬਾਏ, ਹਰ ਮਨ ਤਨ ਮੀਠਾ ਲਾਇਆ ਵੇਲੇ ਰਾਮ ਜੀਓ।
ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨੰਦ ਹਰ ਲਿਵ ਲਾਈ। ਮਨ ਜਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਬਜੇ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪਰ ਅਬਿਨਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪਰ ਅਬਿਨਾਸੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਾਧ ਗੁਰੂ ਮੈਂ ਪਾਇਆ। ਗੁਰਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ।
ਸੌਂ ਮੁੱਠੀ ਮੁੱਕੀ ਜਿਹੀ ਮਾਰ ਲੈ ਵਿੱਚ।
ਜੇ ਤੁਮਰੀ ਖੇਰ
ਝਾੜ ਦੇ ਪੈਰ ਜਾ ਥੱਲੇ।
ਕੋਈ ਨ ਜਾਣੈ ਤੁਮਰਾ ਅੰਤ।
ਜੋ ਭਗਵੰਤ
ਸਗਲ ਸਮਗਰੀ ਤੁਮਰ ਸੂਤਰ ਧਾਰੀ, ਤੁਮ ਤੇ
ਹੋਇਆ ਸੋ ਆਗਿਆਕਾਰ।
ਤੁਮਰੀ ਗਤ ਮਿਤ ਤੁਮ ਹੀ ਜਾਣੇ। ਨਾਨਕ ਅਕਾਲ ਕੀ ਤਵੀ ਚਲਾਇਓ, ਸਭ ਸਿੱਖਣ ਕਾ ਹੁਕਮ ਹੈ ਗੁਰੂ।
ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮੰਨਿਆ। ਜੋ ਪ੍ਰਭ ਕੋ ਮਿਲਵਾ ਚਹੈ ਖੋਜ ਸ਼ਬਦ, ਰਾਜ ਕਰੇਗਾ ਖਾਲਸਾ ਕੀ। ਖਬਰ ਹੋਏ ਸਾ ਮਿਲਾਂਗੇ ਬਚੈ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸਾਤਰ, ਜੋ ਸ਼ਰਧਾ ਕਰ ਸੇਵਨ ਗੁਰ ਪਾਰ। ਜੋ ਸ਼ਰਧਾ ਕਰ ਸੇਵਨ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਅਨੰਦ ਕਾਰਜ ਗਏ ਹੋ, ਹੁਣ ਆਪਾਂ ਚੱਲੇ ਆਂਗੇ ਆਪਣੇ ਘਰ ਨੂੰ ਤੇ ਉੱਥੇ ਰਸਮ ਕਰਾਣੀ ਆਪਣੀ ਰਿਬਨ ਕਟਾਈ। ਦਿਖਾਉਂਦੇ ਆਂਗੇ ਤੁਹਾਨੂੰ ਹੁਣ ਅੱਗੇ ਰਿਬਨ ਕਟਾਈ।
ਮੇਰੇ ਚਾਚੇ ਕੇ ਮੁੰਡੇ ਮੈਂ ਭੂਆ ਨੇ ਮਾਰਾ ਥਾਪੜਾ।
ਆ ਜਾਓ।
ਮੈਨੂੰ ਭੁੱਖ ਲੱਗ ਰਹੀ ਹੈ।
ਜਾਣ ਤੇ ਹੋਰ ਕੀ ਕਰਨਾ ਸੀ, ਜਿੱਦੇ ਤੁਹਾਨੂੰ ਛੱਡ ਕੇ ਗਈ ਉਹਦੇ ਪਤਾ ਲੱਗੂ।
ਆਏ ਨਹੀਂ ਦੇਣੀ ਬਾਈ ਜਿੱਥੇ ਕੁੜੀਆਂ ਨੇ। ਅਸੀਂ ਦੇਣੀ ਨਹੀਂ ਨਾ ਬਈ, ਕੁੜੀਆਂ ਨੂੰ ਵਿਹਾਰ ਕਰਨ ਦੋ। ਨਾ ਨਾ, ਅਸੀਂ ਨਹੀਂ ਆਉਂਦੇ, ਉਹਨਾਂ ਨੂੰ ਭੇਜੋ, ਉਹਨਾਂ ਨੂੰ ਭੇਜੋ, ਅਸੀਂ ਵੱਡੀਆਂ ਸਾਲੀਆਂ। ਸਾਲੀ ਤਾਂ
ਇਧਰ ਬਣਾ।
ਆ ਜਾ ਮਨੀ।
ਹੱਥ ਨਹੀਂ ਆ ਮੋਬਾਈਲ ਪਿੱਛੇ ਰੱਖੋ ਜੀ। ਫੋਨ ਪਿੱਛੇ ਸਾਹਮਣੇ ਦੇਖੋ, ਸਾਹਮਣੇ ਬਈ ਦੇਖੋ ਸਾਹਮਣੇ ਵੀਰ ਜੀ, ਇੱਧਰ ਦੇਖੋ। ਪਹਿਲਾਂ ਫੋਟੋ
ਕਰੋ।
ਮੁੰਡੇ ਦਾ ਮਾਮਾ ਕਿਹਾ ਜੇ ਵੱਡਾ ਵੱਡਾ।
ਹੋਰ ਲੈ ਲਓ।
ਲੋ ਜੀ, ਰਸਗੁੱਲੇ, ਗੁਲਾਬ ਜਾਮਣਾ, ਬਰਫੀ, ਪਕੌੜੇ, ਬ੍ਰੈਡ, ਗੋਭੀ ਵਾਲੇ ਪਕੌੜੇ, ਗੋਭੀ ਵਾਲੇ ਪਕੌੜੇ, ਖਟਿਆਈ।
ਸੌਸ।
ਬੈਠੀ ਹੈ ਜੀ।
ਆਪਾਂ ਗੁਰਪ੍ਰੀਤ ਦੀ ਫੁੱਲ ਵੀਡੀਓ ਬਣਾਵਾਂਗੇ, ਤੂੰ ਦੇਖਦੀ ਹੈ। ਇਹ ਆਇਆ ਸੈੱਟ ਭਾਈ ਸਹੁਰਿਆਂ ਵੱਲੋਂ।
ਹਾਂ, ਬੋਲ ਕੇ ਹਨਾ।
ਆ ਹੈਗੇ ਆ ਬਰੀ ਦੇ ਸੂਟ ਤੇ ਸੈੱਟਿੰਗਾਂ ਵੀ ਸੋਹਣੀਆਂ ਗਾ, ਕਾਂਟੇ ਨੇ, ਸ਼ਾਂਪ ਹੈ, ਹਾਰ ਹੈ।
ਅੱਛਾ, ਆਵੇ ਸੋਹਣਾ ਭੈਣੇ। ਹਾਂ, ਨਾਲ ਬੋਲੀ ਚੱਲੋ।
ਤੇ ਪੰਜ ਸੂਟ ਨੇ ਜੀ ਬਰੀ ਦੇ, ਪੰਜ ਸੂਟ ਬਰੀ ਦੇ, ਬੋਟੀ ਦਾ ਸਮਾਨ
ਹਾਂਜੀ।
ਤਿੰਨ ਹੋ ਗਏ ਤਿੰਨ।
ਤੇ ਸ਼ਾਲ।
ਅੱਛਾ, ਹੋ ਗਿਆ।
ਉਹ ਕਿਹਦਾ ਸੂਟ ਜਿਹਾ ਕੱਢਤਾ ਪਹਿਲਾਂ?
ਟਰੰਕ ਖਲਾਈ ਦਾ ਉਹ।
ਉਹ ਤਾਂ ਟਰੰਕ ਖਲਾਈ ਦਾ।
ਅਟੇਚੀ ਖਲਾਈ ਦਾ ਸੂਟ ਸਪੈਸ਼ਲ।
ਤੇ ਆ ਆਹ ਆ ਗਈ ਤੇ ਆ ਮੇਵਾ ਆ ਗਿਆ, ਠੀਕ ਹੈ।
ਹਾਂ, ਪੈਰਾਂ ਦੀਆਂ ਦਿਖਾ ਦੋ। ਆਹ ਕੁੜੀ ਨੇ ਪਾਣਾਗਾ ਭਾਈ ਸੈੱਟ ਇਹ। ਨੂੰ ਆਪਣੀਆਂ ਲਾਈਫ ਪਾਰਟਨਰ ਨਾਲ ਵਧੀਆ ਇੰਜੋਏ ਕਰੇ। ਘੈਂਟ ਜੋੜੀ ਆ, ਜੋੜੀ ਨੂੰ ਦਿਓ ਆਸ਼ੀਰਵਾਦ। ਆਹ ਕੁੜੀ ਦੀ ਮੰਮੀ ਬੈਠੇ ਨੇ, ਮੰਮੀ ਤਾਂ ਦੇਖ ਲੈ ਕਿਵੇਂ ਬੈਠੀ ਆ ਬਾਬਿਆਂ ਵਾਂਗੂ। ਮੰਮੀ ਕਿਵੇਂ ਬਾਬਿਆਂ ਵਾਂਗੂ ਬੈਠੀ ਆ। ਜਾਣ।
ਕੋਲੇ ਰਹਿ ਗਿਆ ਬਰਨਾਲੇ ਜ਼ਿਲ੍ਹੇ 'ਚ
ਲੋ ਜੀ, ਹੋ ਗਈ ਸ਼ਗਨ ਦੀ ਤਿਆਰੀ। ਪੈ ਰਿਹਾ ਗਾ ਸ਼ਗਨ, ਪਹਿਲਾਂ ਹੋਇਆ ਸੀਗਾ। ਹੁਣ ਇਹਨਾਂ ਦੇ ਤਿਉਹਾਰ ਜਿਵੇਂ ਚੱਲਦੇ ਆ, ਸ਼ੰਪਾ ਛੱਲੇ, ਚੈਨ, ਘੜੀ ਮੁੰਡੇ ਵਾਲਿਆਂ ਨੂੰ। ਦੇਖੋ, ਨਾਲੇ ਅਗਲਾ ਕੁੜੀ ਦਿੰਦਾ, ਨਾਲੇ ਸੋਨਾ ਪਾਉਂਦਾ, ਨਾਲੇ ਝੋਲੀ 'ਚ ਪੈਸੇ ਪਾਉਂਦਾ। ਇਹ ਕੀ ਰਿਵਾਜ ਚਲਾਇਆ ਹੋਇਆ ਗਾ? ਆਏ ਨੀ ਕਿ ਸਾਰਿਆਂ ਨੇ ਦਵਾ ਦਵ ਸੰਪਾ ਪਵਾ ਲਈ, ਕਿਸੇ ਨੇ ਨੀ ਕਿਹਾ ਹਾਂ ਵੀ ਅਸੀਂ ਸ਼ਾਂਪਾਂ ਪਵਾਉਣੀਆਂ ਨੇ ਆਪਣੀਆਂ। ਉਹੀ ਹੈ ਨਾ, ਸੋਨੇ ਨੂੰ ਕੌਣ ਹਟਿਆ ਅੱਜ, ਹੁਣ ਸੋਨਾ ਅੱਸੀ ਹਜ਼ਾਰ ਦਾ ਰੇਟ ਹੋਇਆ ਹੋਇਆ। ਲਓ ਜੀ, ਸ਼ਗਨ ਹੋ ਗਿਆ ਤਿਆਰ, ਪੈ ਗਏ ਹੁਣ ਆਪਾਂ ਪਾ ਕੇ ਸ਼ਗਨ। ਆਪਾਂ ਨੂੰ ਸੱਟਿਆ ਹੋਊਗਾ ਕੋਈ।
ਰੁਕ ਜਾਣ ਦੇ।
ਉਹ ਮਗਰ ਮਗਰ ਕੌਣ ਕੱਢ ਗਿਆ? ਖੜੇ ਹੋ ਲੱਗ ਮੈਂ ਤੂੰ ਵਗ ਜਾਂਦੀ ਉਹਨਾਂ ਨਾਲ ਹੈ। ਲੋ ਫੜੋ ਸ਼ਗਨ, ਸ਼ਗਨ ਫੜੋ।
ਪੜ੍ਹ ਲਿਆ।
ਠੀਕ ਆ, ਓਕੇ। ਗੀਤ ਤਾਂ ਗਾ ਦੋ,
ਕੋਈ ਗੱਲ ਨਹੀਂ ਫਿਰ ਤੂੰ ਐਂ ਕਰੀਂ, ਜੱਸੀ ਦੀ ਮੰਮੀ ਨੂੰ ਫੜਾ ਦੀ, ਮੈਂ ਆਪੇ ਫੜ ਕੇ ਲੈ ਜਾ।
ਗੀਤ ਲਾਈ ਦਿੰਦੀ।
ਕੀ ਕੀ ਆਪਣੀ ਇਕੱਲੀ ਪੇਮੈਂਟ ਕਿ ਦੂਜਿਆਂ ਦੀ ਵੀ ਕਰਨੀ?
ਕਿੰਨਾ ਮਿਲ ਗਿਆ?
ਵੇਟ ਇੱਕ ਮਿੰਟ, ਲਾਏ ਸਕਣਾ। ਹੂੰ
ਇੱਕ ਨੋਟ ਹੋਰ ਕੱਢ ਦੇ ਬਾਈ, ਪੰਜ ਸੌ ਦਾ। ਦੋ ਖੜੀਆਂ ਨੇ, ਪੰਜ ਪੰਜ ਸੌ ਵੰਡ ਲੈਣਗੀਆਂ।
ਤੇ ਇੱਕ ਇੱਧਰ ਦਾ ਫੜ ਕੇ।
ਦੀ ਬੋਲ ਕਹਾਂ ਕਾਕੂ ਕਿੱਥੇ ਆ?
ਹੋ ਬੀਬੀ ਛੱਡਣੀ ਪੀੜੀ ਦਾ ਬਾਬਾ ਨੀ ਸਾਡਾ ਮੇਰਾ ਬਾਬਾ ਨੀ ਦਾਵੇ ਵਾਲੇ ਲੈ ਚੱਲੇ। ਬੀਬੀ ਛੱਡਣੀ ਪੀੜੀ ਦਾ ਬਾਬਾ ਨੀ ਸਾਡਾ ਬਾਬਾ ਨੀ ਦਾਵੇ ਵਾਲੇ ਲੈ ਚੱਲੇ। ਬੀਬੀ ਛੱਡਣੀ ਪੀੜੀ ਦਾ ਬਾਬਾ ਨੀ ਹੱਥਾਂ ਵਾਲੇ ਲੈ ਚੱਲੇ।
ਦੱਬ ਕੇ।
ਛੱਡਣੀ ਪੀੜੀ ਦਾ ਬਾਬਾ ਨੀ ਸਾਡਾ ਨੀ ਹੱਕਾਂ ਵਾਲੇ ਲੈ ਚੱਲੇ। ਬੀਬੀ ਛੱਡਣੀ ਪੀੜੀ ਦਾ ਨੀ ਸਾਡਾ ਨੀ ਹੱਕਾਂ ਵਾਲੇ ਲੈ।
ਚੱਲ।
ਮੇਰਾ ਸੋਹਣਾ ਕਾਜਰ ਜਾਇਆ, ਮੇਰੇ ਕਰਮੀ ਬਾਬਲ ਨੇ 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 ਮੇਰਾ ਸੋਹਣਾ ਕਾਜਰ ਜਾਇਆ। ਮੇਰੇ ਦਿਓ ਵਧਾਈਆਂ ਜੀ ਸਖੀਓ ਮੈਂ ਮਰੇ,
ਖੁਸ਼ੀ ਹੋ ਗਿਆ ਸਾਰਾ। ਚੱਲ ਬਾਈ, ਚੱਲ ਬਾਈ।
ਆਪਾਂ ਚੱਲਿਆਂਗੇ ਹੁਣ ਵਾਪਸ ਸੁਨਾਮ ਨੂੰ। ਉਹ ਆ ਗਈ ਆਪਣੀ ਗੱਡੀ ਤੇ ਚੱਲਿਆਂਗੇ ਆਪਾਂ। ਵਿਆਹ ਕਰ ਲਿਆ ਅਟੈਂਡ, ਹਜੇ ਕੁੜੀ ਹੋਈ ਨਹੀਂ ਵਿਦਾ, ਤੇ ਫਿਰ ਆਪਾਂ ਲੇਟ ਹੋ ਜਾਂਗੇ। ਲਓ ਜੀ ਫਿਰ।